ਦਿੱਲੀ ਵਿੱਚ ਹੋਣ ਵਾਲੀ ਕਿਸਾਨ ਮਹਾਰੈਲੀ ਲਈ ਪਟਿਆਲਾ ਰੇਲਵੇ ਸਟੇਸ਼ਨ ਤੋਂ ਕਿਸਾਨ ਖਜਾਗੱਚ ਦਿੱਲੀ ਲਈ ਰਵਾਨਾ ਹੋਏ ਮੀਡੀਆ ਨਾਲ ਗੱਲਬਾਤ ਕਰਦੇ ਹਨ ਕਿਸਾਨ ਆਗੂਆਂ ਨੇ ਕਿਹਾ ਕਿ ਭਲਕੇ ਦਿੱਲੀ ਵਿੱਚ ਹੋਣ ਵਾਲੀ ਕਿਸਾਨ ਮਹਾਰੈਲੀ ਲਈ 5000 ਦੇ ਕਰੀਬ ਲੋਕ ਪਟਿਆਲਾ ਤੋਂ ਰਵਾਨਾ ਹੋਣਗੇ ਜਦੋਂ ਕਿ ਖਨੋਰੀ ਅਤੇ ਸ਼ੰਭੂ ਵਿੱਚ ਬੈਠੇ ਸਾਡੇ ਭਰਾਵਾਂ ਦਾ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ ਸਾਡਾ ਸੰਘਰਸ਼ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਨੋਂ ਸਰਜੀਤ ਸਿੰਘ ਲਚਕਾਣੀ ਪ੍ਰਧਾਨ ਬਲਾਕ ਪਟੇਲਾ 2 ਬੀਕੇ ਜੂ ਇਕਤਾ ਡਕੌਂਦਾ ਜਾਂਦੇ ਹੋ ਮਹਾਂ ਸਭਾ ਹੋਣ ਜਾ ਰਹੀ ਹੈ ਦਿੱਲੀ ਕਿਸਾਨ ਪੰਜਾਬ ਕੋ ਜਾ ਰਹੇ ਹੈ ਇਹ ਜਿਹੜਾ ਸਾਰੇ ਕਿਸਾਨ ਸਾਰੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਅਸੀਂ ਦਿੱਲੀ ਨੂੰ ਜਾ ਰਹੇ ਹਾਂ ਰਾਮ ਨੀਲਾ ਗਰਾਊਂਡ ਮਹਾ ਪੰਚਾਇਤ ਦੇ ਲਈ ਵੱਧ ਤੋਂ ਵੱਧ ਇਕੱਠ ਕਰਕੇ ਜਾ ਰਹੇ ਹਾਂ ਇਹ ਇੱਕ ਰੋਸ ਪ੍ਰਦਰਸ਼ਨ ਹੈ ਵੀ ਸਰਕਾਰ ਦੇ ਨੀਤੀਆਂ ਦੇ ਖਿਲਾਫ ਸਰਕਾਰ ਸਾਰੀ ਨੀਤੀਆਂ ਗਲਤ ਦੇ ਰਹੀ ਹੈ ਜਿਵੇਂ ਕਿ ਕਾਲੇ ਕਾਨੂੰਨ ਪਹਿਲਾਂ ਬਣੇ ਨੇ ਤਿੰਨੇ ਕਾਨੂੰਨਾਂ ਦਾ ਉਹ ਲਾਗੂ ਕਰੇ ਨੇ ਵੀ ਸਰਕਾਰ ਮੁੜ ਕੇ ਉਦੋਂ ਝੁੱਕ ਗਏ ਉੱਥੋਂ ਮੋਰਚਾ ਛੱਡ ਕੇ ਆਏ ਤੇ ਮਲਤਵੀ ਕਰਕੇ ਆਏ ਤੇ ਨਾ ਕਿ ਉੱਥੋਂ ਮੁਕਾ ਕੇ ਆਏ ਸੀ ਵੀ ਸਰਕਾਰ ਨੇ ਮੰਗਾ ਮੰਨੀਆਂ ਦੀਆਂ ਉਹਨਾਂ ਨੂੰ ਪਰ ਲਾਗੂ ਨਹੀਂ ਕੀਤਾ ਉਸ ਕਾਰਨ ਹੁਣ ਦੁਬਾਰਾ ਦੁਬਾਰਾ ਫੇਰ ਉਹਨੂੰ ਉਹੀ ਸੰਘਰਸ਼ ਦਾ ਰਾਹ ਚੁੜਨਾ ਪਿਆ ਮਜਬੂਰ ਨੂੰ ਕੀ ਨੀਤੀ ਰਹੇਗੀ ਆਉਣ ਵਾਲੇ ਟਾਈਮ ਦੇ ਕਿਉਂਕਿ ਬਾਰਡਰ ਬੰਦ ਹੋਏ ਪਿਆ ਦੇਖੋ ਰਣਨੀਤੀ ਦਾ ਦੇਖੋ ਜਿਹੜੀ ਗੱਲ ਹੈ ਅਸੀਂ ਵੀ ਇੱਕ ਹਿੰਦੁਸਤਾਨ ਦੇ ਨਾਗਰਿਕਾਂ ਹਾਂ ਇਹ ਸਰਕਾਰ ਦੀਆਂ ਕੁਝੀਆਂ ਚਾਲਾਂ ਨੇ ਵੀ ਬਾਰਡਰ ਬੰਦ ਕਰ ਦੋ ਹਿੰਦ ਕੋਈ ਜਿਹੜੀ ਰਾਜਧਾਨੀਆਂ ਕਰ ਕਲੀਪਾ ਭਾਜਪਾ ਦੀ ਨਹੀਂ મોદી ਦੀ મોદી ਦੀ ਨਹੀਂ ਹੈਗੀ ਇਹ ਸਾਡੀ ਅਸੀਂ ਦੇਸ਼ ਦੇ ਨਾਗਰਿਕਾਂ ਸਾਡੀ ਵੀ ਰਾਜਧਾਨੀਆਂ ਹੈ ਇਹ ਇੱਕ ਸਰਕਾਰ ਦਾ ਸਰਵੋਸਰ ਧੱਕਾ ਜਿਹੜਾ ਬਾਰਡਰ ਰੋਕੇ ਗਏ ਨੇ ਕਿਸੇ ਨੂੰ ਗੱਲ ਕਰਨ ਲੋਕਤੰਤਰ ਦਾ ਘਾਣਾ ਹੈ ਇੱਕ ਕਿਸਮ ਦਾ ਵੀ ਜਿਹੜਾ ਲੋਕਾਂ ਨੂੰ ਗੱਲ ਕਰਨ ਦਾ ਵੀ ਅਧਿਕਾਰ ਨਹੀਂ ਦਿੱਤਾ ਜਾਂਦਾ ਆਰਤੀ ਕਿਸਾਨ ਜੋ ਨੇ ਅਡਕਾਉਂਦਾ ਸਨੌਰ ਬਲਾਕ ਦਾ ਪ੍ਰਧਾਨ ਆ ਮੁਖਤਿਆਰ ਸਿੰਘ ਕੱਕੇਪੁਰ ਦਿੱਲੀ ਨੂੰ ਜਾਂਦੇ ਹੋ ਕੀ ਰਣਨੀਤੀ ਹੈ ਦਿੱਲੀ ਨੂੰ ਜਾਣ ਅਸੀਂ ਨਾ ਜਿੱਡੀ ਜਿਹੜੀਆਂ ਸਾਡੀਆਂ ਐਮਐਸਬੀ ਦੀ ਮੰਗਾਂ ਜੋ ਸਾਡੇ ਭਾਈਆਂ ਨਾਲੇ ਬਹੁਤ ਜ਼ਿਆਦਾ ਇਹ ਹੋ ਰਿਹਾ ਜਿਹੜਾ ਇਹਨਾਂ ਨੇ ਬਾਰਡਰਾਂ ਤੇ ਘੇਰ ਕੇ ਉਹਨਾਂ ਤੇ ਲਾਠੀ ਚਾਰਜ ਕਰੀ ਮਤਲਬ ਇੱਕ ਬੰਦੇ ਦੀ ਮੌਤ ਵੀ ਹੋ ਗਈ ਆ ਆ ਜਿਹੜਾ ਨਕੀਮਪੁਰ ਖੇੜੀ ਮਤਲਬ ਉਹ ਵੀ ਮਸਲਾ ਵਿੱਚ ਆ ਅਸੀਂ ਜਾ ਰਹੇ ਹਾਂ ਸਾਡੇ ਜਿਹੜੇ ਪਹਿਲਾਂ ਚਲੋ ਜਿਹੜੇ ਸਾਡੇ ਤਿੰਨ ਕਾਨੂੰਨ ਤੇ ਉਹ ਤਾਂ ਰੱਦ ਹੋ ਗਏ ਸੀ ਇਹ ਸਾਡਾ ਜਿਹੜਾ ਹੋਰ ਐਮਐਸਬੀ ਵਾਲਾ ਮਸਲਾ ਤੇ ਉਹ ਵਿਚਾਲੇ ਪਿਆ ਹੋਰ ਮੰਗਾ ਸਾਡੀਆਂ ਪੰਜ ਚਾਰ ਜਿਹੜੀਆਂ ਉਹ ਵੀ ਵਿਚਾਲੇ ਆ ਸਰਕਾਰ ਉਹਨਾਂ ਤੋਂ ਭੱਜ ਰਹੀ ਆ ਅਸੀਂ ਆਪਣੀ ਮਹਾ ਪੰਚਾਇਤ ਜਿਹੜੀ ਰਾਮਲੀਲਾ ਮੈਦਾਨ ਚ ਅਸੀਂ ਮਹਾ ਪੰਚਾਇਤ ਕਰਨ ਜਾ ਰਹੇ ਆ ਇਹ ਸਰਕਾਰ ਨੂੰ ਅਸੀਂ ਦੱਸਣਾ ਵੀ ਇੱਕ ਦਿਨ ਦੀ ਮਹਾ ਪੰਚਾਇਤ ਵੀ ਸਾਡਾ ਕਿਸਾਨ ਆ ਸਾਡੇ ਕਿਸਾਨ ਅਜੇ ਜਾਗਦਾ ਸੋਇਆ ਨਹੀਂ ਹੈਗਾ ਕਿੰਨੇ ਦਿਨ ਚੱਲੂ ਇਹ ਮਹਾ ਪੰਚਾਇਤ ਮਹਾ ਪੰਚਾਇਤ ਦਾ ਅਜੇ ਤਾਂ ਸਾਡੇ ਕੋਲ ਇੱਕ ਦਿਨ ਦਾ ਕਾਲ ਆ 14 ਤਰੀਕ ਦੀ ਆਪਣੀ 13 ਤਰੀਕ ਨੂੰ ਅਸੀਂ ਜਾ ਰਹੇ ਹਾਂ 14 ਤਰੀਕ ਦਾ ਇੱਕ ਦਿਨ ਦਾ ਪ੍ਰੋਗਰਾਮ ਆ ਗਾਹਾਂ ਫੇਰ ਦੇਖਾਂਗੇ ਉੱਥੇ ਜਾ ਕੇ ਰਾਜਨੀਤੀ ਕੀ ਬਣਦੀ ਆ ਜਿਸ ਤਰ੍ਹਾਂ ਆਗੂਆਂ ਦਾ ਹੁਕਮ ਹੋਊ ਉਤਰਾਂ ਕਰਨਾ ਆਪਾਂ ਨੇ ਜੀ ਕਾਰਨ ਕੀ ਮੰਨਦੇ ਹੋ ਜੇ ਸ਼ੁਰੂਆਈ ਨਹੀਂ ਹੁੰਦੀ ਸਰਕਾਰ ਵੱਲੋਂ ਕਾਰਨ ਤਾਂ ਇਹੀ ਆ ਨਾ ਵੀ ਜਿਹੜੀ ਇਹ ਮੋਦੀ ਸਰਕਾਰ ਆ ਇਹਦੀ ਨੀਤੀ ਬਹੁਤ ਮਾੜੀ ਆ ਇਹ ਕਿਸਾਨਾਂ ਤੇ ਤਾਂ ਜਮੀ ਹਾਨੀਕਾਰ ਕਾ ਕਿਸਾਨਾਂ ਨੂੰ ਤਾਂ ਕੁਝ ਦੇ ਨਹੀਂ ਰਹੀ ਕਿਸਾਨ ਜਿਹੜਾ ਇਹ ਸਾਡਾ ਕਿਸਾਨ ਆ ਨਾ ਇਹ ਤਾਂ ਇਹਨਾਂ ਨੇ ਜਮੀਂ ਧਰਤੀ 'ਚ ਬਾੜਤਾ ਦੇਖੋ ਇੰਨੀਆਂ ਮੰਗਈਆਂ ਵਧਾਤੀਆਂ ਸਾਡੀ ਫਸਲ ਦਾ ਰੇਟ ਉੱਥੇ ਹੀ ਖੜਿਆ ਵੀ ਅਸੀਂ ਤਾਂ ਆਪਣਾ ਜੋ ਸਾਡਾ ਰੇਟ ਵੀ ਬਣਦਾ ਉਹ ਰੇਟ ਮੰਗ ਰਹੇ ਆ ਐਮ ਐਸ ਪੀ ਨਹੀਂ ਲਾਗੂ ਕਰਦੇ ਨੇ ਕੀ ਰਣਨੀਤੀ ਰਹੇਗੀ ਕਿਸਾਨਾਂ ਦੀ ਮੌਤ ਹੋ ਰਹੀ ਹੈ ਸੰਦਰ ਦੇ ਦੌਰਾਨ ਕੀ ਰਣਨੀਤੀ ਕੀ ਰਹੇਗੀ ਕਿਸਾਨਾਂ ਦੀ ਮੌਤ ਹੋ ਰਹੀ ਹੈ ਆਹ ਕਿਸਾਨਾਂ ਦੀ ਮੌਤ ਇਹ ਤਾਂ ਦੇਖੋ ਮੌਤਾਂ ਤਾਂ ਹੁੰਦੀ ਹੀ ਰਹਿੰਦੀਆਂ ਜੇ ਨਿਊ ਕਿਸਾਨ ਮੌਤਾਂ ਤੋਂ ਡਰ ਨਾ ਫਿਰ ਤਾਂ ਅਦੋਲਣੇ ਨਹੀਂ ਚੱਲਦਾ ਮੋਤਾਂ ਜਿੰਨੀਆਂ ਮਰਜੀ ਹੋਣ ਅਸੀਂ ਆਪਣੀ ਜਿਹੜੀ ਉੱਪਰ ਦੇ ਆਪਣੇ ਆਗੂਆਂ ਦੀ ਕੋਈ ਗੱਲਬਾਤ ਆਊਗੀ ਉਹਨੂੰ ਮੁੱਖ ਰੱਖ ਕੇ ਉਹਦੇ ਨਾਲ ਆਪਾਂ ਜਿੱਤਰਾ ਵੀ ਕਹਿਣਗੇ ਜੇ ਸਾਨੂੰ ਨਿਊ ਕਹਿਣਗੇ ਵੀ ਉਰੇ ਧਰਨਾ ਰੱਖੋ ਅਸੀਂ ਧਰਨਾ ਵੀ ਲਾਉਣ ਨੂੰ ਤਿਆਰ ਆ ਉੱਥੇ ਆਪਣੇ ਆਪਣੇ ਪਿੰਡਾਂ ਚੋਂ ਲੈ ਕੇ ਜਾਵਾਂਗੇ ਬੰਦਿਆਂ ਨੂੰ ਚੋਣ ਦੇ ਨਾਲ ਲੈਕਚਰ ਕੋਟ ਲਾਏ ਜਾਂ ਨਾਲ ਕਿਸ ਤਰ੍ਹਾਂ ਦੇ ਹਾਂਜੀ ਚੋਣ ਜਾਬਤੇ ਨਾਲ ਆ ਜਾਂਦੀ ਹੈ ਕਿਸ ਤਰ੍ਹਾਂ ਦੇ ਦੇਖੋ ਚੋਣ ਜਾਬਤੇ ਤਾਂ ਇਹ ਲੱਗਦੇ ਹੀ ਰਹਿੰਦੇ ਆ ਚੋਣ ਜਾਬਤੇ ਵਾਲੀ ਕੋਈ ਗੱਲ ਨਹੀਂ ਫੇਰ ਵੀ ਆਖਰ ਸਰਕਾਰ ਤਾਂ ਬਣੂਗੀ ਨਾ ਜੇ ਸਰਕਾਰ ਦਾ ਚੋਣ ਜਾਬਤਾ ਲੱਗ ਜੂ ਤਾਂ ਫੇਰ ਵੀ ਕੋਈ ਨਾ ਕੋਈ ਤਾਂ ਆਪਣਾ ਹੋਊਗਾ ਨਾ ਉਹਦਾ ਮੋਢੀ ਅਸੀਂ ਤਾਂ ਆਪਣੀ ਮੰਗਾਂ ਮਨਾਣੀਆਂ ਅਸੀਂ ਸਾਨੂੰ ਕੋਈ ਚੋਣ ਚੂਣ ਜਾਬਤੇ ਦੀ ਸਾਨੂੰ ਕੋਈ ਉਹ ਨਹੀਂ ਹੈਗੀ ਇਹ ਤਾਂ ਤੇਰੀ ਮਰਜ਼ੀ ਚੋਣ ਜਾਬਤਾ ਦਾ ਜਾਂ ਕੱਲ੍ਹ ਨੂੰ ਲੱਗ ਜਾਓ ਸਾਨੂੰ ਕੀ ਹੈ ਚੋਣ ਜਾਬਤੇ ਤੋਂ ਹਾਂਜੀ ਹਾਂ ਮੇਰਾ ਨਾਮ ਸੁਖਿੰਦਰ ਸਿੰਘ ਤੁੱਲੇਵਾਲਾ ਜੀ ਕ੍ਰਾਂਤੀਕਾਰੀ ਕਿਸਾਨ ਜੋਂ ਹਨ ਪੰਜਾਬ ਇਹ ਤਾਂ ਜਿਹੜਾ ਤੁਹਾਡਾ ਦਿੱਲੀ ਦਾ ਸੀ ਅੱਜ ਸੰਯੁਕਤ ਹੋਰ ਚੇਵਲਾਂ ਕਾਲਸੀ ਵੀ ਅੱਜ ਦਿੱਲੀ ਜਾਣਾ ਅੱਜ ਇੱਕ ਮਹਾਪੰਚਾਇਤ ਆ ਦਿੱਲੀ ਤੇ ਸਾਰੇ ਇੰਡੀਆ ਦੇ ਵਿੱਚੋਂ ਅੱਜ ਕਿਸਾਨ ਸਾਰੇ ਪੰਜਾਬ ਤੋਂ ਇੰਡੀਆ ਤੋਂ ਸਾਰੇ ਇੱਥੇ ਦਿੱਲੀ ਜਾ ਰਹੇ ਨੇ ਅੱਜ ਕਿੰਨੇ ਜਥੇਬੰਦੀਆਂ ਜਾ ਰਹੀਆਂ ਪੰਜਾਬ ਤੋਂ ਅੱਜ ਪੰਜਾਬ ਤੋਂ ਮੇਰੇ ਖਿਆਲ ਆ ਵੀ ਮੱਥੀ ਜਥੇਬੰਦੀਆਂ ਸਾਰੀਆਂ ਜਥੇਬੰਦੀਆਂ 16 ਜਥੇਬੰਦੀਆਂ ਜਾਣਗੀਆਂ ਪੰਜਾਬ ਤੋਂ ਤੇ ਮੰਗੇ ਹੀ ਆ ਵੀ ਜਿਹੜੀਆਂ ਮੋਦੀ ਨੇ ਮੰਗਾ ਮੰਨੀਆਂ ਸੀ ਪਹਿਲਾਂ ਮੰਨੀਆਂ ਆਂਛ ਜੁਗਤਮੋਰਚੇ ਦੀਆਂ ਦਿੱਲੀ ਉਹ ਅਜੇ ਲਾਗੂ ਨਹੀਂ ਕੀਤੀਆਂ ਨਾ ਫਸਲਾਂ ਤੇ ਹੀ ਫਸਲਾਂ ਤੇ ਐਮਐਸਪੀ ਦੀ ਗਰੰਟੀ ਦਿੱਤੀ ਹੈ ਨਾ ਕਿਸਾਨਾਂ ਦਾ ਕਰਜ਼ਾ ਖਤਮ ਕੀਤਾ ਹੈ ਤੇ ਨਾ ਜਿਹੜੇ ਲਖੀਮਪੁਰ ਖੀਰੀ ਦੇ ਜਿਹੜੇ ਕਿਸਾਨਾਂ ਦੇ ਗੱਡੀ ਚਲਾਤੀ ਸੀ ਟੈਣੀ ਮਿਸ਼ਰੇ ਦੇ ਲੜਕੇ ਨੇ ਨਾ ਉਹਨੂੰ ਬਰਖਾਸਤ ਕੀਤਾ ਮੰਤਰੀ ਮੰਡਲ ਚੋਂ ਸਗੋਂ ਦੁਬਾਰਾ ਉਹਨੂੰ ਟਿਕਟ ਦੇਤੀ ਇਸ ਕਰਕੇ ਸਾਡੇ 'ਚ ਹੋਰ ਵੀ ਰੋਸ ਵਧਿਆ ਕਿ ਕਿ ਉਹਨੂੰ ਅਜੇ ਤੱਕ ਜਿਹੜਾ ਸਾਡੇ ਕਿਸਾਨਾਂ ਦਾ ਕਾਤਲ ਸੀ ਉਹਨੂੰ ਦੁਬਾਰੇ ਟਿਕਟ ਦੇਤੀ ਤੇ ਉਹਨੂੰ ਅਜੇ ਤੱਕ ਸਜਾ ਨਹੀਂ ਦਿੱਤੀ ਤੇ ਇਸ ਕਰਕੇ ਸਾਡਾ ਹੋਰ ਸੰਘਰਸ਼ ਜਿਹੜਾ ਹੈ ਤੇਜ਼ ਹੋਊਗਾ ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ ਉਹਨਾਂ ਚਿਰ ਸਾਡਾ ਸੰਘਰਸ਼ ਇਸੇ ਤਰ੍ਹਾਂ ਹੀ ਰਹੂਗਾ ਚਾਹੇ ਚੋਣ ਜਾਬਤਾ ਲੱਗ ਜਾਣਾ ਤੁਹਾਡਾ ਸੰਘਰਸ਼ ਕੀ ਕਹੀਦਾ ਬੇਟਾ ਚੋਣ ਜਾਬਤੇ ਸੰਘਰਸ਼ ਦੇਖੋ ਸੰਘਰਸ਼ ਜਾਰੀ ਰਹੂ ਚਾਹੇ ਚੋਣ ਜਾਬਤਾ ਵੀ ਲੱਗਿਆ ਕਿਉਂਕਿ ਜਦੋਂ ਅਸੀਂ 13 ਮਹੀਨੇ ਜਦੋਂ ਉੱਥੇ ਦਿੱਲੀ ਬੈਠੇ ਸੀ ਇਸੇ ਤਰ੍ਹਾਂ ਹੀ ਹੁਣ ਸੰਘਰਸ਼ ਜਾਰੀ ਆ ਪੰਜਾਬ ਤੋਂ ਤੇ ਹੁਣ ਦਿੱਲੀ ਵਾਲੇ ਧਾਰ ਰਿਹਾ ਹੈ ਉਹਨਾਂ ਚਰੇ ਦਿਲ ਸੰਘਰਸ਼ ਮੱਠਾ ਨਹੀਂ ਪਹਿਣ ਦੇਣਾ ਜਿੰਨਾਂ ਚਰੇ ਸਾਡੀਆਂ ਮੰਗਾ ਨਹੀਂ ਪਹੁੰਚਾ ਪੰਚਾਇਤ ਦਿੱਲੀ ਵਿੱਚ ਹੋਣ ਜਾ ਰਹੀ ਆ ਕਿਹੜੀ ਕਿਹੜੀ ਜਗ੍ਹਾ ਤੋਂ ਸਾਰੇ ਭਾਰਤ ਤੋਂ ਚਾਰੇ ਸਾਰੇ ਭਾਰਤ ਤੋਂ ਕਿਸਾਨ ਆ ਰਹੇ ਨੇ ਮੇਰਾ ਖਿਆਲ ਹੈ ਵੀ 12 ਸੂਬਿਆਂ ਤੋਂ ਆ ਰਹੇ ਨੇ ਭਾਰਤ ਤੋਂ ਤੇ ਪੰਜਾਬ ਤੋਂ ਜਾ ਰਹੇ ਨੇ ਹਰਿਆਣੇ ਵਾਲੇ ਇਹਨੂੰ ਰੋਕ ਰਹੇ ਪੰਜਾਬ ਜੋ ਨਿਕਲ ਜਾ ਹਰਿਆਣੇ ਕਿਤੇ ਰੋਕ ਕੇ ਨਹੀਂ ਕੋਈ ਨਹੀਂ ਸਾਡ ਨੂੰ ਰੋਕ ਸਕਦਾ ਜਿੱਥੇ ਰੁਕੋਗਾ ਸੀ ਉੱਥੇ ਬੈਠਾਂਗੇ ਉੱਥੇ ਉੱਥੇ ਜਾਮ ਕਰ ਦਾਂਗੇ ਸੜਕਾਂ ਸਾਨੂੰ ਰੋਕਦਾ ਨਹੀਂ ਹੈ ਨਹੀਂ ਜੇ ਰੇਲ ਤੇ ਰੋਕੂ ਰੇਲ ਜਾਮ ਕਰ ਦਾਂਗੇ